ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਲਗੀਧਰ ਪਾਤਸ਼ਾਹ ਜੀ ਦਾ ਪਿਆਰਾ ਸਿੱਖ ਭਾਈ ਕਨ੍ਹਈਆ ਹੋਇਆ ਨਾ। ਸੰਖੇਪ ਦੇ ਵਿੱਚ ਤੇ ਆਪਾਂ ਬੜੀ ਵਾਰ ਭਾਈ ਕਨ੍ਹਈਆ ਜੀ ਦਾ ਜੀਵਨ ਸਰਵਣ ਕੀਤਾ ਕਿ ਉਹਨਾਂ ਨੇ ਮਸ਼ਕ ਚੁੱਕ ਕੇ ਦੁਸ਼ਮਣਾਂ ਨੂੰ ਵੀ ਪਾਣੀ ਪਿਆਉਣਾ ਕੀਤਾ ਮੈਦਾਨੇ ਜੰਗ ਦੇ ਵਿੱਚ। ਕਦੇ ਉਹਨਾਂ ਨੇ ਤੇਰ ਮੇਰ ਵਾਲੀ ਭਾਵਨਾ ਨਹੀਂ ਰੱਖੀ ਕਿ ਇਹ ਦੁਸ਼ਮਣ ਹੈ, ਇਹ ਸਿੱਖ ਹੈ, ਸਭਨਾਂ ਨੂੰ ਇੱਕ ਬਰਾਬਰ ਰੱਖਿਆ। ਪਰ ਜੇ ਉਹਨਾਂ ਦੇ ਪੂਰੇ ਜੀਵਨ ਦੀ ਪੜਚੋਲ ਕਰਾਂਗੇ ਨਾ, ਭਾਈ ਕਨ੍ਹਈਆ ਜੀ ਦਾ ਪੂਰਾ ਜੀਵਨ ਕੀ ਸੀ? ਵਜ਼ੀਰਾਬਾਦ ਦੇ ਲਾਗੇ ਉਹਨਾਂ ਦਾ ਪਿੰਡ ਸੀ, ਜਿਹਦੇ ਜਿਸ ਪਿੰਡ ਦਾ ਨਾਮ ਸੀ ਸੋਧਰਾ। ਸੌ ਦੇ ਸੌ ਦਰ ਹੋਣ ਕਰਕੇ, ਸੌ ਦੇਹਲੀਆਂ ਹੋਣ ਕਰਕੇ ਉਸ ਪਿੰਡ ਦਾ ਨਾਮ ਵੱਜਦਾ ਸੀ ਸੌਦਰਾ। ਤੇ ਇਸ ਪਿੰਡ ਦੇ ਵਿੱਚ ਬੜੀਆਂ ਵਿਸ਼ੇਸ਼ਤਾਈਆਂ ਸਨ, ਜਿਵੇਂ ਨੌ ਲੱਖਾ ਬਾਗ ਸੀ, ਜਿਸ ਵਿੱਚ ਉਸ ਸਮਿਆਂ ਦੇ ਵਿੱਚ ਨੌ ਲੱਖ ਰੁਪਏ ਖਰਚ ਹੋਏ ਸਨ। ਉਸ ਤੋਂ ਬਾਅਦ ਭਾਈ ਕਨ੍ਹਈਆ ਜੀ ਦਾ ਜਿਹੜਾ ਜੀਵਨ ਆਰੰਭਤਾ ਤੋਂ ਸ਼ੁਰੂ ਹੁੰਦਾ ਹੈ, ਇਕਹੱਤਰ ਕੁ ਸਾਲ ਦੀ ਉਮਰ, ਕਿਉਂਕਿ ਸੋਲਾਂ ਸੌ ਸੰਤਾਲੀ ਦੇ ਵਿੱਚ ਭਾਈ ਕਨ੍ਹਈਆ ਜੀ ਅਕਾਲ ਚਲਾਣਾ ਕਰਦੇ ਆ। ਇਕਹੱਤਰ ਸਾਲ ਦੀ ਉਮਰ ਭਾਈ ਕਨ੍ਹਈਆ ਜੀ ਨੇ ਭੋਗਣੀ ਕੀਤੀ। ਪਿਤਾ ਜੀ ਬੜੇ ਸੁਦਾਗਰ ਸਨ, ਸ਼ਾਹੀ ਫੌਜਾਂ ਨੂੰ ਖਾਣਾ ਦਾਣਾ ਪਹੁੰਚਾਉਣ ਦਾ ਕੰਮ ਕਰਦੇ ਸਨ ਭਾਈ ਕਨ੍ਹਈਆ ਜੀ ਦੇ ਪਿਤਾ ਜੀ। ਤੇ ਕਹਿੰਦੇ ਭਾਈ ਕਨ੍ਹਈਆ ਜੀ ਦੇ ਮਨ ਵਿੱਚ ਬਚਪਨ ਦੇ ਵਿੱਚ ਇਹ ਚਿਣਗ ਪੈਦਾ ਹੋਈ, ਬਚਪਨ ਦੇ ਵਿੱਚ ਹੀ ਇਹ ਲਗਨ ਪੈਦਾ ਹੋਈ, ਪਰ ਉਪਕਾਰੀ ਸੁਭਾਅ ਬਚਪਨ ਦੇ ਵਿੱਚ ਸੀ। ਘਰੋਂ ਕੌਡੀਆਂ ਦੀ ਜੇਬ ਭਰ ਕੇ ਲੈ ਜਾਣੀ, ਕੁਝ ਜਿਹੜੇ ਸਿੱਕੇ ਹੁੰਦੇ ਸਨ ਮਾਇਆ ਦੇ ਸਿੱਕੇ, ਉਹ ਜੇਬਾਂ ਦੇ ਵਿੱਚ ਪਾ ਕੇ ਲੈ ਜਾਣੇ ਤੇ ਬਾਹਰ ਜਾਣਾ, ਲੋੜਵੰਦਾਂ ਦੇ ਵਿੱਚ ਵੰਡ ਆਉਣੇ। ਨਿੱਤ ਦਾ ਸੁਭਾਅ ਬਣ ਗਿਆ। ਮਾਤਾ ਪਿਤਾ ਨੇ ਝਿੜਕਣਾ, ਇਹ ਸੁਭਾਅ ਵੇਖ ਕੇ ਆ ਕੇ ਕਹਿਣਾ, ਮਾਂ, ਕਈ ਪਰਿਵਾਰਾਂ ਦੇ ਵਿੱਚ ਬੱਚੇ ਜਿਹੜੇ ਬੌਲੇ ਹੁੰਦੇ ਆ, ਕਮਲੇ ਹੁੰਦੇ ਆ, ਜੇ ਤੁਹਾਨੂੰ ਮੇਰੀਆਂ ਗੱਲਾਂ ਦਾ ਗੁੱਸਾ ਲੱਗਦਾ, ਤੁਸੀਂ ਮੈਨੂੰ ਬੌਲੇ ਹੀ ਸਮਝ ਲਿਆ ਕਰੋ, ਕਮਲੇ ਹੀ ਸਮਝ ਲਿਆ ਕਰੋ ਕਿ ਸਾਡਾ ਬੱਚਾ ਜਿਹੜਾ ਬੌਲਾ ਹੈ, ਕਮਲਾ ਹੈ। ਪਰ ਨਾ ਤੇ ਹੁਣ ਇਹ ਮਾਂ ਜਾਣਦੀ ਏ, ਨਾ ਇਹ ਸੰਸਾਰ ਜਾਣਦਾ, ਦੁਨੀਆ ਜਾਣਦੀ ਏ ਕਿ ਉਹ ਕਿਸ ਕੰਮ ਦੇ ਵਿੱਚ ਬੌਲੇ ਹੈ, ਕਿਉਂਕਿ ਇਸ ਦੁਨੀਆ ਨੇ ਤੇ ਦੁਨੀਆ ਦੇ ਮਾਲਕ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਵੀ ਪੂਤਨਾ ਸ਼ਬਦ ਆਖਿਆ। ਪਾਤਸ਼ਾਹ ਨੇ ਬਾਣੀ ਵਿੱਚ ਲਿਖਿਆ, ਕੋਈ ਆਖੈ ਪੂਤਨਾ ਕੋ ਕਹੈ ਵੇਤਾਲਾ, ਭਇਆ ਦੀਵਾਨਾ ਸ਼ਾਹ ਕਾ ਨਾਨਕ ਬਹੁ ਰਾਨਾ। ਕਹਿੰਦੇ ਨਾਨਕ ਤੇ ਉਸ ਸ਼ਾਹ ਦਾ ਦੀਵਾਨਾ ਹੈ ਜਿਹੜਾ ਇਸ ਦੁਨੀਆ ਨੂੰ ਬਣਾਉਣ ਵਾਲਾ ਹੈ। ਭਾਵੇਂ ਦੁਨੀਆ ਕਮਲਾ ਕਹਿੰਦੀ ਹੈ, ਪੂਤਨਾ ਕਹਿੰਦੀ ਹੈ, ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ। ਕਬੀਰ ਸਾਹਿਬ ਨੂੰ ਲੋਕਾਂ ਨੇ ਬੌਰਾ ਕਿਹਾ, ਕਬੀਰ ਕਹੈ ਲੋਕ ਬੌਰਾਨਾ। ਕਬੀਰ ਸਾਹਿਬ ਜੀ ਕਹਿੰਦੇ ਲੋਕ ਮੈਨੂੰ ਬੌਲਾ ਕਹਿੰਦੇ ਆ, ਪਰ ਇਹ ਨਹੀਂ ਜਾਣਦੇ ਕਿ ਮੈਂ ਪ੍ਰਮਾਤਮਾ ਦੇ ਨਾਮ ਦੇ ਵਿੱਚ ਬੌਲਾ। ਹੁਣ ਸਤਿਗੁਰੂ ਕਹਿੰਦੇ, ਪ੍ਰਾਨੀ ਕੌਣ ਉਪਾਉ ਕਰੈ ਜਾਤੇ ਭਗਤ ਰਾਮ ਕੀ ਪਾਵੈ, ਜਮ ਕੋ ਤਰਾਸ ਹਰੈ। ਕਿਹੜਾ ਤਰੀਕਾ, ਕਿਹੜਾ ਸਾਧਨ, ਕਿਹੜਾ ਹੀਲਾ ਵਸੀਲਾ ਕਰੇ।
ਭਾਈ ਕਨ੍ਹਈਆ ਜੀ ਬਚਪਨ ਦੇ ਵਿੱਚ ਹੀ ਦਿਆਲੂ ਸੁਭਾਅ, ਘਰ ਦੇ ਵਿੱਚੋਂ ਚੀਜ਼ਾਂ ਚੁੱਕ ਕੇ ਲੈ ਜਾਣੀਆਂ ਤੇ ਬਾਹਰ ਜਾ ਕੇ ਵਰਤਾ ਆਉਣੀਆਂ, ਭਾਵੇਂ ਮਾਇਆ ਸੀ ਭਾਵੇਂ ਖਾਣ ਪੀਣ ਦਾ ਕੋਈ ਸਮਾਨ ਹੁੰਦਾ। ਇਸ ਤੋਂ ਇਲਾਵਾ ਜਿਹੜੇ ਭਾਰ ਚੁੱਕ ਕੇ ਲੋਕੀ ਜਾਂਦੇ ਸਨ ਸੜਕਾਂ ਦੇ ਕਿਨਾਰੇ, ਇਹ ਬੜੀ ਪਿਆਰੀ ਘਟਨਾ ਸੀ ਭਾਈ ਸਾਹਿਬ ਦੇ ਜੀਵਨ ਦੀ। ਜਦ ਥੋੜੇ ਵੱਡੇ ਹੋਏ, ਸਰੀਰ ਬਲ ਦੇ ਵਿੱਚ ਆਇਆ ਨਾ, ਘਰੋਂ ਜਾਣਾ ਤੇ ਜਾ ਕੇ ਰੋਡ ਦੇ ਕਿਨਾਰੇ ਜਿਹੜੇ ਲੋਕ ਮਜ਼ਦੂਰੀ ਕਰਦੇ ਸਨ, ਭਾਰ ਚੁੱਕ ਕੇ ਲੈ ਕੇ ਜਾਂਦੇ ਸਨ, ਉਹਨਾਂ ਦਾ ਭਾਰ ਆਪਣੇ ਸਿਰ ਤੇ ਚੁੱਕ ਲੈਣਾ। ਕਈ ਕਈ ਕੋਹ ਦਿਆਲੂ ਸੁਭਾਅ ਦੇ ਕਰਕੇ ਆਪਣੇ ਸਿਰ ਦੇ ਉੱਪਰ ਉਹ ਭਾਰ ਚੁੱਕ ਕੇ ਉਹਨਾਂ ਦਾ ਭਾਰ ਹਲਕਾ ਕਰਕੇ ਤੁਰੇ ਜਾਣਾ। ਕਈ ਵਾਰ ਮਾਤਾ ਪਿਤਾ ਨੇ ਗੁੱਸੇ ਹੋਣਾ ਕਿ ਤੂੰ ਸਾਡੀ ਬਦਨਾਮੀ ਕਰਾਉਣਾ, ਤੂੰ ਸਾਡੀ ਤੇਰੇ ਇਸ ਕੰਮ ਦੇ ਨਾਲ ਸਾਨੂੰ ਲਾਜ ਲੱਗਦੀ ਹੈ, ਤੇਰੇ ਪਿਤਾ ਨੂੰ ਲੋਕੀ ਤਾਨੇ ਮਾਰਦੇ ਐ, ਕਿਉਂਕਿ ਤੇਰਾ ਪਿਤਾ ਸੁਦਾਗਰ ਹੈ, ਬੜੀ ਚੰਗਾ ਰੁਤਬਾ ਉਹਦਾ ਸੰਸਾਰ ਦੇ ਵਿੱਚ ਦੁਨੀਆ ਦੇ ਵਿੱਚ ਬਣਿਆ ਹੋਇਆ, ਬਾਦਸ਼ਾਹੀ ਫੌਜਾਂ ਨੂੰ ਖਾਣਾ ਦਾਣਾ ਪਹੁੰਚਾਉਣ ਦਾ ਕੰਮ ਕਰਦਾ। ਫਿਰ ਵੀ ਉਹੀ ਜਵਾਬ ਦੇਣਾ ਭਾਈ ਕਨ੍ਹਈਆ ਜੀ ਨੇ ਕਿ ਮਾਂ, ਤੁਸੀਂ ਇਹ ਸਮਝ ਲਓ ਕਿ ਤੁਸੀਂ ਇੱਕ ਬੌਲਾ ਪੁੱਤ ਜੰਮਿਆ। ਵੇਖੋ, ਲਗਨ ਬਚਪਨ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਮ ਦੀ ਪੈਦਾ ਹੋਈ, ਚਿਣਗ ਪੈਦਾ ਹੋਈ। ਕਿਸੇ ਨੇ ਦੱਸਿਆ ਕਿ ਜੇ ਇਸ ਚਿਣਗ ਨੂੰ ਪੂਰਾ ਕਰਨਾ ਹੈ ਤੇ ਲਾਹੌਰ ਚਲਿਆ ਜਾ। ਲਾਹੌਰ ਗਏ, ਪਰ ਐਸੀ ਕੁਦਰਤ ਦੀ ਨਿਆਮਤ ਹੋਈ ਕਿ ਲਾਹੌਰ ਜਾਂਦੇ ਸਮੇਂ ਹੀ ਪਿਤਾ ਜੀ ਅਕਾਲ ਚਲਾਣਾ ਕਰ ਗਏ, ਪਿਤਾ ਜੀ ਦਾ ਦੇਹਾਂਤ ਹੋ ਗਿਆ। ਵਾਪਸ ਮੁੜੇ, ਆ ਕੇ ਦੂਜੇ ਭਰਾ ਛੋਟੇ ਹੋਣ ਕਰਕੇ ਸਾਰਾ ਜਿਹੜਾ ਕੰਮਕਾਜ ਦਾ ਜਿਹੜਾ ਜ਼ਿੰਮੇਵਾਰੀ ਸੀ ਉਹ ਭਾਈ ਕਨ੍ਹਈਆ ਜੀ ਦੇ ਸਿਰ ਦੇ ਉੱਪਰ ਪੈ ਗਈ। ਜਿਹੜਾ ਕੰਮ ਪਿਤਾ ਜੀ ਕਰਦੇ ਸਨ, ਸ਼ਾਹੀ ਫੌਜਾਂ ਨੂੰ ਖਾਣਾ ਦਾਣਾ ਦੇਣਾ, ਉਹ ਸਾਰਾ ਕੰਮ ਭਾਈ ਕਨ੍ਹਈਆ ਜੀ ਨੇ ਸੰਭਾਲ ਲਿਆ। ਜਦ ਸ਼ਾਹੀ ਫੌਜਾਂ ਨੂੰ ਔਰੰਗਜ਼ੇਬ ਉਸ ਵੇਲੇ ਰਾਜ ਦੇ ਤਖਤ ਤੇ ਸੀ, ਤੇ ਕਿਸੇ ਸਮੇਂ ਸ਼ਾਹੀ ਫੌਜਾਂ ਦੇ ਵਿੱਚੋਂ ਇੱਕ ਸਿੱਖ ਦੇ ਨਾਲ ਮੁਲਾਕਾਤ ਹੋਈ ਜਿਹਦਾ ਨਾਂ ਸੀ ਭਾਈ ਨਨੂਆ। ਭਾਈ ਨਨੂਏ ਦੇ ਮੁਖ ਤੋਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਉਸ ਵੇਲੇ ਗੁਰਤਾ ਗੱਦੀ ਤੇ ਹੈ, ਨੌਵੇਂ ਪਾਤਸ਼ਾਹ। ਭਾਈ ਨਨੂਏ ਤੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਸੁਣੀ, ਨੌਵੇਂ ਮਹੱਲੇ ਦੇ ਸ਼ਲੋਕ ਸੁਣੇ, ਜਿਨ੍ਹਾਂ ਸ਼ਲੋਕਾਂ ਦੀ ਕਥਾ ਆਪਾਂ ਜਿਨ੍ਹਾਂ ਸ਼ਬਦਾਂ ਦੀ ਸੁਣ ਰਹੇ ਹਾਂ, ਮਨ ਰੇ ਕੌਣ ਕੁਮਤ ਤੈ ਲੀਨੀ, ਇਹ ਸ਼ਬਦ ਮਨ ਰੇ ਕਹਾਂ ਭਇਓ ਤੈ ਬਉਰਾ। ਇਹ ਨੌਵੇਂ ਮਹੱਲੇ ਦੀ ਬਾਣੀ ਜਦੋਂ ਭਾਈ ਕਨ੍ਹਈਏ ਨੇ ਸੁਣੀ ਨਾ, ਤੇ ਮਨ ਵੈਰਾਗੀ ਹੋ ਗਿਆ, ਮਨ ਦੇ ਵਿੱਚ ਇਹ ਚਾਅ ਪੈਦਾ ਹੋ ਗਿਆ, ਜਿਹੜਾ ਸ਼ਬਦ ਪਾਤਸ਼ਾਹ ਅੱਜ ਦੇ ਪਾਵਨ ਸ਼ਬਦ ਵਿੱਚ ਕਹਿੰਦੇ ਐ ਕਿ ਪ੍ਰਾਨੀ ਕੌਣ ਉਪਾਉ ਕਰੈ, ਜਾਤੇ ਭਗਤ ਰਾਮ ਕੀ ਪਾਵੈ, ਜਮ ਕੋ ਤਰਾਸ ਹਰੈ।
ਸ਼ਬਦ ਸੁਣ ਕੇ ਮਨ ਵੈਰਾਗੀ ਹੋ ਗਿਆ, ਮਨ ਦੇ ਵਿੱਚ ਭਗਤੀ ਦੀ ਚਿਣਗ ਫੁੱਟ ਪਈ, ਉਹ ਅੰਕੁਰ ਫੁੱਟ ਪਿਆ। ਇੱਕਦਮ ਸਾਰਾ ਕਾਰਜ ਛੱਡਿਆ, ਜਿਹੜਾ ਸ਼ਾਹੀ ਫੌਜਾਂ ਨੂੰ ਖਾਣਾ ਦਾਣਾ ਦੇਣ ਦਾ ਕੰਮ ਸੀ ਸਭ ਕੁਝ ਤਿਆਗ ਕੇ, ਮਾਇਆ ਤਿਆਗ ਕੇ ਸੂਬੇਦਾਰ ਨੂੰ ਬਿਨਾਂ ਦੱਸੇ ਭਾਈ ਕਨ੍ਹਈਆ ਜੀ ਜੰਗਲਾਂ ਵੱਲ ਨੂੰ ਹੋ ਤੁਰੇ। ਜਦ ਇਸ ਗੱਲ ਦਾ ਸੂਬੇਦਾਰ ਨੂੰ ਪਤਾ ਲੱਗਿਆ ਨਾ, ਫੌਜ ਦਾ ਜਿਹੜਾ ਸੂਬੇਦਾਰ ਅਗਵਾਈ ਕਰਦਾ ਸੀ, ਉਹਨੇ ਫੌਜਾਂ ਨੂੰ ਨਾਲ ਲਾ ਕੇ ਭਾਈ ਸਾਹਿਬ ਦੀ ਬੜੀ ਭਾਲ ਕੀਤੀ, ਬੜਾ ਖੋਜਵਾਉਣਾ ਕੀਤਾ, ਕਹਿ ਕੇ ਫੌਜਾਂ ਤੋਂ ਆਪ ਵੀ ਖੋਜਣਾ ਕੀਤਾ। ਕਿਸੇ ਨੇ ਸੂਬੇਦਾਰ ਨੂੰ ਪੁੱਛਿਆ, ਕਹਿੰਦਾ ਵੀ ਤੁਸੀਂ ਭਾਈ ਸਾਹਿਬ ਦੀ ਕਿਉਂ ਇੰਨੀ ਭਾਲ ਕਰਦੇ ਹੋ, ਹੋਰ ਬੜੇ ਫੌਜਦਾਰ ਨੇ। ਸੂਬੇਦਾਰ ਨੇ ਜਵਾਬ ਦਿੱਤਾ, ਕਹਿੰਦਾ ਬਈ ਮੈਂ ਐਸੇ ਮਹਾਨ ਬੰਦੇ ਦੇ ਦਰਸ਼ਨ ਕਰਨਾ ਚਾਹੁੰਦਾ ਜਿਹਨੇ ਇਹ ਜਗਤ ਨੂੰ ਮੋਹਣ ਵਾਲੀ ਮਾਇਆ ਦਾ ਤਿਆਗ ਕਰਕੇ ਕਹਿੰਦੇ ਇਹ ਸੂਰਮਤਾਈ ਦਾ ਕੰਮ ਕੀਤਾ, ਕਿਉਂਕਿ ਇਸ ਨੂੰ ਤਿਆਗਣਾ ਕੋਈ ਸੌਖੀ ਗੱਲ ਨਹੀਂ ਹੈ। ਕਹਿੰਦੇ ਜਿਹਦੇ ਮਨ ਵਿੱਚ ਵੈਰਾਗ ਪੈਦਾ ਹੋ ਗਿਆ, ਭਗਤੀ ਦਾ ਚਾਅ ਪੈਦਾ ਹੋ ਗਿਆ, ਉਮਕਿਓ ਹੀਓ ਮਿਲਨ ਪ੍ਰਭ ਤਾਈ, ਖੋਜਤ ਚਰਿਓ ਦੇਖੋ ਪ੍ਰਿਯ ਜਾਈ। ਕਹਿੰਦਾ ਮੈਂ ਉਸ ਦੇ ਦਰਸ਼ਨ ਕਰਨਾ ਚਾਹੁੰਦਾ, ਉਹ ਹੈ ਕਿਹੋ ਜਿਹਾ, ਕਿਵੇਂ ਉਹਦੇ ਮਨ ਵਿੱਚ ਇਹ ਪ੍ਰੀਤ ਲੱਗੀ। ਹੁਣ ਭਾਈ ਕਨ੍ਹਈਆ ਜੀ ਦੁਨੀਆ ਨੂੰ ਤਿਆਗ ਕੇ ਸੰਸਾਰ ਦੇ ਲੋਕਾਂ ਤੋਂ ਬਚਦੇ ਹੋਏ ਜੰਗਲਾਂ ਦੇ ਵਿੱਚ ਕਈ ਮਹੀਨੇ ਬਤੀਤ ਕੀਤੇ, ਕਈ ਕਈ ਦਿਨ ਭੁੱਖੇ ਰਹਿਣਾ, ਪਾਣੀ ਤੱਕ ਪੀਣ ਵਾਸਤੇ ਨਾ ਮਿਲਣਾ, ਬਸ ਮਨ ਦੇ ਵਿੱਚ ਇੱਕੋ ਸ਼ਬਦ ਪੜ੍ਹਦੇ ਰਹਿੰਦੇ ਸਨ। ਉਹ ਸ਼ਬਦ ਕੀ ਸੀ? ਕੋਈ ਜਨ ਹਰਿ ਸਿਉ ਦੇਵੈ ਜੋਰ, ਚਰਨ ਗਹੋਂ ਬਕੋਂ ਸੁਭ ਰਸਨਾ ਦੀਜੈ ਪ੍ਰਾਨ ਅਕੋਰ। ਕੇ ਕੋਈ ਐਸਾ ਮਿਲ ਜਾਵੇ ਜਿਹੜਾ ਮੈਨੂੰ ਉਸ ਮਾਲਕ ਪਰਮੇਸ਼ਰ ਪਰਮਾਤਮਾ ਨਾਲ ਮਿਲਾ ਦੇਵੇ। ਹੁਣ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਕਹਿੰਦੇ ਇਹ ਚਾਅ ਕਦੇ ਤੇਰੇ ਮਨ ਵਿੱਚ ਵੀ ਪੈਦਾ ਹੋ ਜਾਵੇ। ਪਰ ਆਪਾਂ ਗੱਲ ਆਰੰਭਤਾ ਦੇ ਵਿੱਚ ਕਹੀ ਹੈ ਕਿ ਹਰ ਇੱਕ ਦੇ ਮਨ ਦੀ ਖੇਡ ਇਦਾਂ ਦੀ ਨਹੀਂ ਹੈ। ਹਰ ਇੱਕ ਦੇ ਮਨ ਸੁਣਦੇ ਸਾਰੇ ਆ, ਪੜ੍ਹਦੇ ਸਾਰੇ ਹੋ ਸਕਦੇ ਆ, ਪਰ ਇਹ ਦੁਨਿਆਵੀ ਤ੍ਰਿਸ਼ਨਾ ਤੋਂ ਉੱਠ ਕੇ, ਦੁਨਿਆਵੀ ਝਮੇਲਿਆਂ ਤੋਂ ਉੱਠ ਕੇ, ਦੁਨਿਆਵੀ ਮੰਗਾਂ ਤੋਂ ਉੱਠ ਕੇ ਇਹ ਮੰਗ ਹਿਰਦੇ ਵਿੱਚ ਪੈਦਾ ਹੋਣੀ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਤੋਂ ਬਿਨਾਂ ਨਹੀਂ ਹੋ ਸਕਦੀ। ਕਦੇ ਵੀ ਗੁਰੂ ਦੀ ਕਿਰਪਾ ਤੋਂ ਬਿਨਾਂ ਹੋ ਨਹੀਂ ਸਕਦੀ। ਸੁਣਦੇ ਭਾਵੇਂ ਕਰੋੜਾਂ ਲੋਕ ਨੇ, ਪਰ ਪਾਤਸ਼ਾਹ ਕਹਿੰਦੇ ਪ੍ਰਾਨੀ ਕੌਣ ਉਪਾਉ ਕਰੇ। ਇਹ ਚਾਅ ਪੈਦਾ ਹੋਣਾ ਗੁਰੂ ਸਾਹਿਬ ਦੀ ਕਿਰਪਾ ਤੋਂ ਬਿਨਾਂ ਨਹੀਂ ਪੈਦਾ ਹੋ ਸਕਦਾ। ਕਈ ਮਹੀਨੇ ਭਾਈ ਕਨ੍ਹਈਆ ਜੀ ਜੰਗਲਾਂ ਦੇ ਵਿੱਚ ਫਿਰਦੇ ਰਹੇ, ਕੁਝ ਮਿਲ ਜਾਣਾ ਤੇ ਖਾ ਲੈਣਾ। ਇੱਕ ਸਮੇਂ ਇੱਕ ਬਰਾਤ ਦੇ ਕੋਲੋਂ ਪ੍ਰਸ਼ਾਦਾ ਲੈ ਕੇ ਛਕਿਆ।
ਉਹਨਾਂ ਨੇ ਕੁਝ ਕੋਝੇ ਬੋਲ ਵੀ ਭਾਈ ਸਾਹਿਬ ਨੂੰ ਬੋਲਣੇ ਕੀਤੇ, ਪਰ ਨਿਮਰਤਾ ਦੇ ਨਾਲ, ਦਿਆਲਤਾ ਦੇ ਨਾਲ ਉਹਨਾਂ ਨੂੰ ਆਪਣੀ ਹਾਲਤ ਦੱਸੀ। ਇਤਿਹਾਸ ਕਹਿੰਦਾ ਫਿਰ ਮਾਲਕ ਦੀ ਕਿਰਪਾ ਹੋਈ, ਜੰਗਲ ਵਿੱਚ ਚੱਲਦਿਆਂ ਇੱਕ ਸਿੱਖ ਦਾ ਮਿਲਾਪ ਫਿਰ ਭਾਈ ਕਨ੍ਹਈਆ ਜੀ ਨੂੰ ਹੋਇਆ, ਜਿਸ ਦੇ ਕੋਲ ਇਹ ਆਪਣੀ ਜਾਚਨਾ ਰੱਖੀ, ਜਿਸ ਦੇ ਕੋਲ ਆਪਣੀ ਇਹ ਮੰਗ ਰੱਖੀ ਕਿ ਭਾਈ ਸਾਹਿਬ ਕੋਈ ਐਸਾ ਉਪਾਅ ਦੱਸੋ ਕਿ ਗੋਬਿੰਦ ਮਿਲਣ ਦਾ ਰਸਤਾ ਮਿਲ ਜਾਵੇ। ਹੁਣ ਆਪਾਂ ਸ਼ਬਦ ਵਿਚਾਰਨੇ ਆ, ਪ੍ਰਾਨੀ ਕੌਣ ਉਪਾਉ ਕਰੇ। ਉਸ ਸਿੱਖ ਨੂੰ ਜਦ ਬੇਨਤੀ ਕੀਤੀ ਕਿ ਕੋਈ ਐਸਾ ਰਸਤਾ ਦੱਸੋ ਜਿਸ ਦੇ ਨਾਲ ਗੋਬਿੰਦ ਦੀ ਪ੍ਰਾਪਤੀ ਹੋ ਜਾਵੇ, ਉਸ ਸਿੱਖ ਨੇ ਬੜੇ ਸੋਹਣੇ ਜਵਾਬ ਦਿੱਤੇ ਭਾਈ ਕਨ੍ਹਈਆ ਜੀ ਨੂੰ। ਕਹਿੰਦੇ ਇਹ ਤੇ ਨਹੀਂ ਪਤਾ, ਇਹ ਤੇ ਨਹੀਂ ਮੈਂ ਜਾਣਦਾ, ਪਰ ਇੰਨਾ ਕੁ ਜ਼ਰੂਰ ਜਾਣਦਾ, ਇਹ ਨਹੀਂ ਜਾਣਦਾ ਕਿ ਗੋਬਿੰਦ ਦੀ ਪ੍ਰਾਪਤੀ ਕਿਵੇਂ ਹੋਵੇਗੀ, ਕਿਹੜਾ ਉਪਾਅ ਤੈਨੂੰ ਕਰਨਾ ਚਾਹੀਦਾ। ਪਰ ਕਹਿੰਦਾ ਇੱਕ ਗੱਲ ਪਤਾ ਹੈ ਕਿ ਜਿਸ ਗੋਬਿੰਦ ਦੀ ਭਾਲ ਦੇ ਵਿੱਚ ਤੂੰ ਜੰਗਲਾਂ ਦੇ ਵਿੱਚ ਫਿਰਦਾ ਹੈ, ਉਹ ਕਹਿੰਦਾ ਉਹ ਗੋਬਿੰਦ ਲੋਕਾਂ ਦੇ ਵਿੱਚ ਵਸਦਾ ਹੈ, ਲੋਕਾਈ ਦੇ ਵਿੱਚ ਵਸਦਾ ਹੈ, ਉਹਦਾ ਟਿਕਾਣਾ ਦੁਨੀਆ ਹੈ, ਉਹਦਾ ਟਿਕਾਣਾ ਲੋਕਾਈ ਹੈ, ਉਹ ਕਿਤੇ ਬਾਹਰ ਜੰਗਲ ਵੇਲਿਆਂ ਦੇ ਵਿੱਚ ਨਹੀਂ। ਬਾਬਾ ਫਰੀਦ ਸਾਹਿਬ ਜੀ ਨੇ ਕਿਹਾ ਨਾ, ਫਰੀਦਾ ਜੰਗਲ ਜੰਗਲ ਕਿਆ ਪਵਹਿ, ਬਣ ਕੰਡਾ ਮੋੜੇਹੇ, ਵਸੀ ਰੱਬ ਹਿਆਲੀਐ, ਜੰਗਲ ਕਿਆ ਟੁੰਡੇਹੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਬਾਬਾ ਤੁਲਸੀ ਦਾਸ ਨੂੰ ਇਹੀ ਕਿਹਾ ਸੀ ਕਿ ਪੁਹਪ ਮਧ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ ਤੈਸੇ ਹੀ ਹਰ ਵਸੇ ਨਿਰੰਤਰ, ਘਟ ਹੀ ਖੋਜੋ ਭਾਈ ਕਿ ਬਾਹਰ ਖੋਜਣ ਦੀ ਬਜਾਏ ਅੰਦਰ ਖੋਜਣਾ ਕਰ, ਉਹ ਮਾਲਕ ਅੰਦਰ ਹੀ ਹੈ। ਉਸ ਸਿੱਖ ਨੇ ਕਿਹਾ, ਕਹਿੰਦਾ ਗੋਬਿੰਦ ਜੀ ਦੀ ਭਾਲ ਵਿੱਚ ਤੂੰ ਐ ਲੋਕਾਂ ਦੇ ਵਿੱਚ ਵਸਦਾ, ਤੂੰ ਲੋਕਾਂ ਨੂੰ ਛੱਡ ਕੇ ਦੂਰ ਭੱਜਿਆ ਫਿਰਦਾ। ਉਹ ਕਹਿੰਦਾ ਸੋਨਾ ਜਿਹੜਾ ਰਾਖ ਦੇ ਵਿੱਚ ਪਿਆ ਹੈ, ਜੇ ਰਾਖ ਨੂੰ ਸਿੱਟਾਂਗੇ ਤਾਂ ਸੋਨਾ ਵੀ ਨਾਲ ਸਿੱਟਿਆ ਜਾਵੇਗਾ। ਬਸ ਇਸ ਗੱਲ ਦੀ ਸਮਝ ਲੈ ਲੈ ਕਿ ਉਹ ਗੋਬਿੰਦ ਲੋਕਾਂ ਦੇ ਵਿੱਚੋਂ ਮਿਲੇਗਾ। ਜੰਗਲ ਛੱਡ ਕੇ ਲੋਕਾਂ ਦੇ ਵਿੱਚ ਆਉਣਾ ਆਰੰਭ ਕੀਤਾ ਭਾਈ ਕਨ੍ਹਈਆ ਜੀ ਨੇ। ਸਰਾਵਾਂ ਦੇ ਵਿੱਚ ਰਾਤਾਂ ਕੱਟਣੀਆਂ, ਕਈ ਵਾਰ ਸਰਾਵਾਂ ਦੇ ਜਿਹੜੇ ਟਹਿਲੀਏ ਸਨ, ਜਿਹੜੇ ਸਰਾਵਾਂ ਦੇ ਉੱਪਰ ਕਾਬਜ਼ ਸਨ, ਉਹਨਾਂ ਨੇ ਗੁੱਸਾ ਕਰਨਾ, ਉਹਨਾਂ ਨੇ ਮਾੜੇ ਸ਼ਬਦ ਕਹਿਣੇ, ਪਰ ਹਾਜ਼ਮ ਕਰ ਲੈਣੇ, ਬਰਦਾਸ਼ਤ ਕਰ ਲੈਣੇ, ਕਿਉਂਕਿ ਭਾਈ ਕਨ੍ਹਈਆ ਦੇ ਮਨ ਵਿੱਚ ਪ੍ਰੀਤ ਕੀ ਸੀ ਉਸ ਗੋਬਿੰਦ ਦੀ ਪ੍ਰਾਪਤੀ ਦੀ। ਇੱਕ ਦਿਨ ਕਿਸੇ ਟਹਿਲੂਏ ਤੋਂ ਪਾਣੀ ਦੀ ਮੰਗ ਕੀਤੀ, ਉਹਨੇ ਜਵਾਬ ਦੇ ਦਿੱਤਾ ਪਾਣੀ ਪਿਆਉਣ ਤੋਂ। ਬਾਰ-ਬਾਰ ਪਾਣੀ ਦੀ ਮੰਗ ਕੀਤੀ, ਬਾਰ-ਬਾਰ ਜਵਾਬ ਦਿੱਤਾ, ਬਾਰ-ਬਾਰ ਪਾਣੀ ਦੀ ਮੰਗ ਕੀਤੀ, ਉਹਨੇ ਬਾਰ-ਬਾਰ ਪਾਣੀ ਪਿਆਉਣ ਤੋਂ ਜਵਾਬ ਦਿੱਤਾ। ਹੁਣ ਇਹ ਭਾਈ ਕਨ੍ਹਈਏ ਦੇ ਹੱਥ ਵਿੱਚ ਮਸ਼ਕ ਇਦਾਂ ਹੀ ਨਹੀਂ ਸੀ ਆ ਗਈ ਕਿ ਸਤਿਗੁਰੂ ਜੀ ਨੇ ਸਿੱਧੀ ਮਸ਼ਕ ਭਾਈ ਕਨ੍ਹਈਏ ਦੇ ਹੱਥ ਵਿੱਚ ਫੜਾ ਦਿੱਤੀ। ਇਹਦੇ ਪਿੱਛੇ ਬੜਾ ਵੱਡਾ ਜੀਵਨ ਸੀ ਭਾਈ ਕਨ੍ਹਈਆ ਜੀ ਦਾ।
ਕਹਿੰਦੇ ਜਦੋਂ ਨਾ ਪਾਣੀ ਦਿੱਤਾ, ਉਸ ਟਹਿਲੂਏ ਦੀ ਮਾਂ ਨੇ ਭਾਈ ਕਨ੍ਹਈਆ ਜੀ ਨੂੰ ਪਾਣੀ ਪਿਆਇਆ ਤੇ ਇੱਕ ਸਵਾਲ ਭਾਈ ਕਨ੍ਹਈਆ ਜੀ ਨੂੰ ਉਸ ਦੀ ਮਾਂ ਨੇ ਕੀਤਾ। ਕਹਿੰਦੀ ਬਾਰ-ਬਾਰ ਕਹਿਣ ਦੀ ਕੀ ਲੋੜ ਸੀ, ਪਾਣੀ ਦੀ ਏਡੀ ਕਿਹੜੀ ਗੱਲ ਸੀ, ਕਿਤੇ ਹੋਰ ਜਾ ਕੇ ਪੀ ਲੈਂਦਾ। ਹੁਣ ਸਵਾਲ ਗਹਿਰਾ ਸੀ ਤੇ ਜਵਾਬ ਇਸ ਤੋਂ ਵੀ ਗਹਿਰਾ ਸੀ। ਉਹ ਕਹਿਣ ਲੱਗੀ ਮਾਂ ਉਸ ਟਹਿਲੂਏ ਦੀ ਕਿ ਪਾਣੀ ਦੀ ਕਿਹੜੀ ਗੱਲ ਸੀ, ਕਿਤੇ ਹੋਰ ਜਾ ਕੇ ਪੀ ਲੈਂਦਾ। ਭਾਈ ਕਨ੍ਹਈਆ ਜੀ ਨੇ ਜਵਾਬ ਦਿੱਤਾ, ਕਹਿੰਦਾ ਗੱਲ ਪਾਣੀ ਦੀ ਨਹੀਂ ਸੀ, ਪਾਣੀ ਤੇ ਮੈਨੂੰ ਕਿਤੇ ਹੋਰ ਵੀ ਮਿਲ ਜਾਂਦਾ, ਜੇ ਨਾ ਵੀ ਪੀਂਦਾ ਤਾਂ ਵੀ ਸਰ ਜਾਂਦਾ, ਪਰ ਜੇ ਮੈਂ ਇੱਥੋਂ ਪਾਣੀ ਪੀਤੇ ਤੋਂ ਬਗੈਰ ਚੱਲ ਜਾਂਦਾ ਨਾ, ਤੇ ਮੇਰੇ ਮਨ ਦੇ ਵਿੱਚ ਇਹਦੇ ਪ੍ਰਤੀ ਮਾੜੇ ਖਿਆਲ ਪੈਦਾ ਹੋਣੇ ਸੀ ਕਿ ਇਹਨੇ ਮੈਨੂੰ ਪਾਣੀ ਨਹੀਂ ਪਿਆਇਆ, ਮੇਰੇ ਅੰਦਰ ਨਫ਼ਰਤ ਪੈਦਾ ਹੋਣੀ ਸੀ। ਮੇਰੇ ਮਨ ਦੇ ਵਿੱਚ ਸਿਰਫ ਪਾਣੀ ਤੇ ਇਹਦੇ ਪ੍ਰਤੀ ਵਿਚਾਰ ਚੱਲਦੇ ਜਾਂਦੇ। ਹੁਣ ਮੈਂ ਪਾਣੀ ਪੀ ਲਿਆ, ਮੇਰੇ ਅੰਦਰੋਂ ਇਹਦੇ ਪ੍ਰਤੀ ਨਫ਼ਰਤ ਵੀ ਖਤਮ ਹੋ ਗਿਆ ਤੇ ਮੇਰੇ ਅੰਦਰੋਂ ਇਹ ਪਾਣੀ ਦੀ ਇੱਛਾ ਵੀ ਖਤਮ ਹੋ ਗਈ। ਹੁਣ ਮੇਰੇ ਮਨ ਦੇ ਵਿੱਚ ਇਹਦੇ ਪ੍ਰਤੀ ਤੇ ਤੁਹਾਡੇ ਪ੍ਰਤੀ ਕੇਵਲ ਸ਼ੁਕਰਾਨਾ ਹੈ, ਕੇਵਲ ਦਇਆ ਹੈ ਕਿ ਤੁਸੀਂ ਮੇਰੀ ਪਿਆਸ ਖਤਮ ਕੀਤੀ ਹੈ। ਕਿੰਨੀ ਵੱਡੀ ਭਾਵਨਾ ਹੋਣੀ ਹੈ ਭਾਈ ਕਨ੍ਹਈਆ ਜੀ ਦੀ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਐਸੀ ਦਇਆਲਤਾ ਕਿਰਪਾ ਕੀਤੀ ਕਿ ਗੁਰਸਿੱਖਾਂ ਦੇ ਨਾਲ ਮੇਲ ਮਿਲਾਪ ਹੁੰਦੇ ਹੋਏ ਉਸ ਸਿੱਖ ਨੇ ਇੱਕ ਗੱਲ ਭਾਈ ਕਨ੍ਹਈਆ ਜੀ ਨੂੰ ਹੋਰ ਆਖੀ ਸੀ। ਕਹਿੰਦਾ ਜੇ ਗੋਬਿੰਦ ਦੀ ਪ੍ਰਾਪਤੀ ਕਰਨੀ ਹੈ, ਲੁਕਾਈ ਦੇ ਵਿੱਚ ਵਰਤਣਾ ਸ਼ੁਰੂ ਕਰ। ਕਹਿੰਦਾ ਜੇ ਹੋਰ ਇੱਛਾ ਹੈ ਤਾਂ ਫਿਰ ਸਿੱਧਾ ਅਨੰਦਪੁਰ ਸਾਹਿਬ ਚਲਿਆ ਜਾ, ਅਨੰਦਪੁਰ ਸਾਹਿਬ ਤੋਂ ਤੇਰੀਆਂ ਸਾਰੀਆਂ ਭਾਵਨਾਵਾਂ ਪੂਰੀਆਂ ਹੋ ਜਾਣਗੀਆਂ। ਅਨੰਦਪੁਰ ਸਾਹਿਬ ਆਉਣਾ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਉਸ ਵੇਲੇ ਗੁਰਤਾ ਗੱਦੀ ਤੇ ਸੁਭਾਇਮਾਨ ਹੈ, ਆ ਕੇ ਸਤਿਗੁਰੂ ਦੇ ਚਰਨਾਂ 'ਚ ਨਮਸਕਾਰ ਕੀਤੀ। ਨਮਸਕਾਰ ਕੀਤੀ, ਪਾਤਸ਼ਾਹ ਨੇ ਪਹਿਲੀ ਸੇਵਾ ਹੀ ਪਾਣੀ ਦੀ ਲਾਈ। ਹੁਣ ਸਾਰੀ ਜ਼ਿੰਦਗੀ ਪਾਣੀ ਦੇ ਨਾਲ ਸੰਬੰਧ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਕਿਹਾ, ਘੜਾ ਪਾਣੀ ਦਾ ਭਰ ਕੇ ਲੈ ਕੇ ਆਓ। ਪਾਣੀ ਦਾ ਘੜਾ ਭਰ ਕੇ ਲਿਆਂਦਾ, ਸਤਿਗੁਰੂ ਜੀ ਨੇ ਹੱਥ ਧੋਤੇ, ਘੜਾ ਸਾਰਾ ਡੋਲ ਦਿੱਤਾ। ਫਿਰ ਕਿਹਾ ਪਾਣੀ ਦਾ ਘੜਾ ਭਰ ਕੇ ਲਿਆਓ। ਫਿਰ ਪਾਣੀ ਦਾ ਘੜਾ ਲਿਆਂਦਾ, ਭਰ ਕੇ ਪੈਰ ਧੋਤੇ, ਡੋਲ ਦਿੱਤਾ। ਸਤਿਗੁਰੂ ਸੱਚੇ ਪਾਤਸ਼ਾਹ ਇਸ ਤਰ੍ਹਾਂ ਸਾਢੇ ਤਿੰਨ ਮਹੀਨੇ ਭਾਈ ਕਨ੍ਹਈਆ ਜੀ ਦੇ ਨਾਲ ਇਦਾਂ ਹੀ ਕਰਦੇ ਰਹਿੰਦੇ ਤੇ ਭਾਈ ਕਨ੍ਹਈਏ ਦੇ ਮੁਖ ਵੱਲ ਪਾਤਸ਼ਾਹ ਵੇਖਦੇ ਰਹਿੰਦੇ ਕਿ ਇਹਦੇ ਮੁਖ ਤੇ ਕੋਈ ਗੁੱਸਾ, ਕੋਈ ਐਸਾ ਹਾਵ ਭਾਵ, ਕੋਈ ਤੰਗ ਪਰੇਸ਼ਾਨੀ ਇਹਦੇ ਚਿਹਰੇ ਤੇ ਆਉਂਦੀ ਹੈ ਕਿ ਨਹੀਂ ਆਉਂਦੀ, ਕਿਉਂਕਿ ਜੇ ਇਹ ਗੁਰੂ ਦੇ ਇਸ ਕਰਮੇ ਨੂੰ ਬਰਦਾਸ਼ਤ ਕਰ ਸਕਦਾ ਹੈ ਤਾਂ ਹੀ ਤੇ ਅੱਗੇ ਜਾ ਕੇ ਮੈਦਾਨੇ ਜੰਗ ਦੇ ਵਿੱਚ ਦੁਸ਼ਮਣਾਂ ਨੂੰ ਪਾਣੀ ਪਿਆਵੇਗਾ ਨਾ।
ਜੇ ਅੱਜ ਇਸ ਗੁਰੂ ਦੀ ਕਰਨੀ ਤੇ ਸ਼ੰਕਾ ਕਰ ਬੈਠਾ ਜਾਂ ਗੁੱਸਾ ਗਿਲਾ ਕਰ ਬੈਠਾ ਜਾਂ ਐਸਾ ਕੋਈ ਹਾਵ ਭਾਵ ਕਰ ਬੈਠਾ, ਫਿਰ ਇਹ ਸੇਵਾ ਨਹੀਂ ਨਿਭਾ ਸਕਦਾ। ਸਾਢੇ ਤਿੰਨ ਸਾਢੇ ਤਿੰਨ ਮਹੀਨੇ ਇਸ ਤਰ੍ਹਾਂ ਕਰਨ ਤੋਂ ਬਾਅਦ ਸਤਿਗੁਰੂ ਨੇ ਦਿਆਲਤਾ ਕਰਕੇ ਭਾਈ ਕਨ੍ਹਈਏ ਦੇ ਉੱਪਰ ਖੁਸ਼ੀ ਬਖਸ਼ਿਸ਼ ਕੀਤੀ। ਨਜ਼ਰ ਭਰ ਕੇ ਭਾਈ ਕਨ੍ਹਈਏ ਨੂੰ ਤੱਕਿਆ। ਜਿਹੜੀ ਹੁਣ ਮਨ ਦੇ ਵਿੱਚ ਜਾਚਨਾ ਸੀ, ਜਿਹੜਾ ਸ਼ਬਦ ਆਪਾਂ ਪੜ੍ਹਿਆ ਕਿ ਪ੍ਰਾਨੀ ਕੌਣ ਉਪਾਉ ਕਰੈ, ਜਾਤੇ ਭਗਤ ਰਾਮ ਕੀ ਪਾਵੈ, ਜਮ ਕੋ ਤਰਾਸ ਹਰੈ। ਇਹ ਭਾਈ ਕਨ੍ਹਈਆ ਦੇ ਵਿੱਚੋਂ ਸਾਰੇ ਜੀਵਨ ਦੇ ਵਿੱਚੋਂ ਸਾਰੇ ਸਵਾਲਾਂ ਦਾ ਜਵਾਬ ਮਿਲ ਜਾਂਦਾ ਕਿ ਜਿਸ ਦਿਆਲਤਾ ਦੇ ਨਾਲ ਭਾਈ ਸਾਹਿਬ ਨੇ ਆਪਣਾ ਜੀਵਨ ਬਤੀਤ ਕੀਤਾ, ਜਿਸ ਦਿਆਲਤਾ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੀ ਖੁਸ਼ੀ ਹਾਸਲ ਕੀਤੀ, ਇਹ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਂਦੇ ਆ। ਸਤਿਗੁਰੂ ਨੇ ਨਜ਼ਰ ਭਰ ਕੇ ਤੱਕਿਆ ਤੇ ਸੇਵਾ ਬਖਸ਼ਿਸ਼ ਕੀਤੀ। ਕਹਿੰਦੇ ਜਾ ਕੇ ਸੇਵਾ ਕਰੋ, ਜਲ ਦੀ ਸੇਵਾ ਕਰੋ, ਸਿੱਖਾਂ ਨੂੰ ਗੁਰਸਿੱਖਾਂ ਸੰਗਤਾਂ ਨੂੰ ਗੁਰਸਿੱਖੀ ਦੇ ਨਾਲ ਜੋੜਨਾ ਕਰੋ। ਬੇਨਤੀ ਕੀਤੀ, ਪਾਤਸ਼ਾਹ ਤੁਹਾਡੇ ਚਰਨਾਂ ਵਿੱਚ ਰਹਿਣਾ ਚਾਹੁੰਦਾ। ਸਤਿਗੁਰੂ ਕਹਿੰਦੇ ਨਹੀਂ, ਇਸੇ ਦੇ ਵਿੱਚ ਸਾਡੀ ਖੁਸ਼ੀ ਹੈ ਕਿ ਤੁਸੀਂ ਸੰਗਤਾਂ ਨੂੰ ਗੁਰੂ ਦੇ ਦਰ ਦੇ ਨਾਲ ਜੋੜੋ। ਫਿਰ ਅਟਕ ਦੇ ਕੋਲ ਜਾ ਕੇ ਇੱਕ ਨਗਰ ਦੇ ਵਿੱਚ ਇੱਕ ਸਰਾਂ ਬਣਾ ਕੇ ਪਿੰਡਾਂ ਦੇ ਵਿੱਚ ਖੂਹ ਭਾਈ ਕਨ੍ਹਈਆ ਜੀ ਨੇ ਲਵਾਉਣੇ ਕੀਤੇ, ਮਸ਼ਕਾਂ ਦੇ ਨਾਲ ਜਲ ਛਕਾਉਣਾ, ਛਬੀਲਾਂ ਲਾਉਣੀਆਂ, ਇਹ ਭਾਈ ਕਨ੍ਹਈਆ ਜੀ ਦਾ ਨਿੱਤ ਦਾ ਕਰਮ ਬਣ ਗਿਆ ਸੀ। ਕੱਲੀ ਮੈਦਾਨੇ ਜੰਗ ਦੇ ਵਿੱਚ ਮਸ਼ਕ ਨਹੀਂ ਫੜੀ, ਸਤਿਗੁਰੂ ਜੀ ਦੇ ਹੁਕਮ ਸਦਕਾ ਅਟਕ ਦੇ ਲਾਗੇ ਭਾਈ ਕਨ੍ਹਈਆ ਜੀ ਨੇ ਮਸ਼ਕਾਂ ਫੜ ਕੇ ਲੋਕਾਂ ਨੂੰ ਪਾਣੀ ਪਿਆਉਣਾ, ਛਬੀਲਾਂ ਲਾਉਣੀਆਂ। ਜਿੱਥੇ ਖੂਹਾਂ ਦੀ ਕਮੀ ਸੀ, ਪਾਣੀ ਦੀ ਕਮੀ ਸੀ, ਉੱਥੇ ਖੂਹ ਲਗਵਾ ਕੇ ਭਾਈ ਕਨ੍ਹਈਆ ਜੀ ਨੇ ਮਹਾਨ ਸੇਵਾ ਕੀਤੀ। ਫਿਰ ਜਦ ਸਮਾਂ ਆਇਆ ਨਾ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਸ਼ਹੀਦ ਹੋ ਗਏ। ਉਸ ਤੋਂ ਬਾਅਦ ਹੁਕਮ ਗੁਰੂ ਕਲਗੀਧਰ ਪਾਤਸ਼ਾਹ ਨੇ ਕੀਤਾ ਸਿੱਖਾਂ ਨੂੰ ਅਨੰਦਪੁਰ ਸਾਹਿਬ ਆਉਣ ਦਾ ਤੇ ਸ਼ਸਤਰ ਪਹਿਨਣ ਦਾ। ਆਪਣੀ ਮਸ਼ਕ ਲੈ ਕੇ ਭਾਈ ਕਨ੍ਹਈਆ ਜੀ ਅਨੰਦਪੁਰ ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ ਚ ਆਉਂਦੇ ਆ। ਕਿਸੇ ਸਿੱਖ ਨੇ ਬੇਨਤੀ ਕੀਤੀ ਭਾਈ ਕਨ੍ਹਈਆ ਜੀ ਨੂੰ, ਕਹਿੰਦੇ ਤੁਸੀਂ ਮਸ਼ਕ ਚੁੱਕੀ ਹੈ, ਪਰ ਗੁਰੂ ਕਲਗੀਧਰ ਪਾਤਸ਼ਾਹ ਦਾ ਤੇ ਹੁਕਮ ਹੈ ਸਿੱਖ ਨੂੰ ਸ਼ਸਤਰ ਸਜਾਉਣ ਦਾ। ਜੇ ਤੁਸੀਂ ਖੁਸ਼ੀ ਲੈਣੀ ਹੈ ਤੇ ਸਤਿਗੁਰੂ ਦੇ ਹੁਕਮ ਦੀ ਪਾਲਣਾ ਕਰੋ। ਭਾਈ ਕਨ੍ਹਈਆ ਜੀ ਨੇ ਮਸ਼ਕ ਦੇ ਨਾਲ ਨਾਲ ਸ਼ਸਤਰ ਧਾਰਨ ਕਰ ਲਿਆ। ਕਿਸੇ ਦੂਜੇ ਸਿੱਖ ਨੇ ਪੁੱਛਿਆ, ਕਹਿੰਦੇ ਕਨ੍ਹਈਆ ਤੂੰ ਤੇ ਪਾਣੀ ਪਿਉਨੇ, ਤੂੰ ਸ਼ਸਤਰ ਕਿਉਂ ਧਾਰਨ ਕੀਤਾ? ਜਵਾਬ ਦਿੱਤਾ ਬੜੀ ਦਿਆਲਤਾ ਦੇ ਨਾਲ, ਕਹਿੰਦਾ ਭਾਈ ਇਸ ਕਰਕੇ ਸ਼ਸਤਰ ਧਾਰਨ ਕੀਤਾ ਹੈ ਕਿ ਜਦ ਕੋਈ ਦੁਸ਼ਮਣ ਮਾਰਨ ਵਾਸਤੇ ਆਵੇਗਾ ਤੇ ਮੈਂ ਇਹ ਤੇਗ ਕੱਢ ਕੇ ਉਹਨੂੰ ਦੇ ਦਿਆਂਗਾ ਕਿ ਜੇ ਮੈਨੂੰ ਮਾਰਨਾ ਤੇ ਮੇਰੇ ਗੁਰੂ ਦੀ ਤੇਗ ਨਾਲ ਮਾਰ, ਮੇਰਾ ਉਧਾਰ ਹੋ ਜਾਵੇ। ਕਿੱਡੀ ਵੱਡੀ ਦਿਆਲਤਾ ਤੇ ਕਿੱਡੀ ਵੱਡੀ ਨਿਮਰਤਾ, ਸ਼ਾਂਤੀ। ਜਦ ਇਸ ਗੱਲ ਦਾ ਗੁਰੂ ਕਲਗੀਧਰ ਪਾਤਸ਼ਾਹ ਨੂੰ ਪਤਾ ਲੱਗਿਆ, ਸਤਿਗੁਰੂ ਜੀ ਨੇ ਬੁਲਾਇਆ। ਸਤਿਗੁਰੂ ਸੱਚੇ ਪਾਤਸ਼ਾਹ ਨੇ ਸਿੱਖਾਂ ਨੂੰ ਕਿਹਾ, ਕਹਿੰਦੇ ਇਹਨੂੰ ਕਿਸ ਨੇ ਕਿਹਾ ਕਿ ਤੇਗ ਪਹਿਨਣ ਵਾਸਤੇ, ਸ਼ਸਤਰ ਪਹਿਨਣ ਵਾਸਤੇ?
ਕਹਿੰਦੇ ਇਹ ਉਹੀ ਸੇਵਾ ਕਰੇਗਾ ਜਿਹੜੀ ਸੇਵਾ ਪਿਤਾ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਇਹਨੂੰ ਸੌਂਪੀ ਹੈ। ਸਤਿਗੁਰੂ ਕਹਿੰਦੇ ਇਹਨੇ ਇਹੀ ਸੇਵਾ ਨਿਭਾਉਣੀ ਹੈ ਜਿਹੜੀ ਸੇਵਾ ਦੇ ਵਿੱਚ, ਜਿਹੜੀ ਕਾਰ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਇਹਨੂੰ ਲਾਇਆ ਹੈ। ਸਤਿਗੁਰੂ ਜੀ ਨੇ ਬੜੀ ਖੁਸ਼ੀ ਬਖਸ਼ਿਸ਼ ਕੀਤੀ। ਤਿੰਨ ਵਾਰ ਭਾਈ ਕਨ੍ਹਈਆ ਜੀ ਨੂੰ ਨਿਹਾਲ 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 ਕਹਿ ਕੇ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਨੇ ਇੱਕਦਮ ਸ਼ਾਂਤ ਕਰ ਦਿੱਤਾ, ਮਨ ਦੇ ਫੁਰਨੇ ਖਤਮ ਕਰ ਦਿੱਤੇ ਤੇ ਸਤਿਗੁਰੂ ਜੀ ਨੇ ਉਹ ਦਾਤ ਝੋਲੀ ਦੇ ਵਿੱਚ ਪਾ ਦਿੱਤੀ ਜਿਹੜੀ ਦਾਤ ਦਾ ਜ਼ਿਕਰ ਆਪਾਂ ਅੱਜ ਦੇ ਸ਼ਬਦ ਵਿੱਚ ਕਰ ਰਹੇ ਹਾਂ ਕਿ ਪ੍ਰਾਨੀ ਕੌਣ ਉਪਾਉ ਕਰੈ ਜਾਤੇ ਭਗਤ ਰਾਮ ਕੀ ਪਾਵੈ ਜਮ ਕੋ ਤਰਾਸ ਹਰੈ। ਕਿ ਕਿਹੜਾ ਉਦਮ ਇਨਸਾਨ ਕਰੇ, ਇਹ ਜੀਵ ਕਿਹੜਾ ਉਪਾਅ ਕਰੇ, ਕਿਹੜਾ ਤਰੀਕਾ ਕਰੇ ਕਿ ਜਿਸ ਦੇ ਨਾਲ ਉਸ ਮਾਲਕ ਦੀ ਭਗਤੀ ਹਾਸਲ ਹੋ ਜਾਵੇ। ਉਹ ਭਗਤੀ ਭਾਈ ਕਨ੍ਹਈਏ ਨੇ ਹਾਸਲ ਕੀਤੀ। ਫਿਰ ਮੈਦਾਨੇ ਜੰਗ ਦੇ ਵਿੱਚ ਵੀ ਪਾਤਸ਼ਾਹ ਦੇ ਹੁਕਮ ਸਦਕਾ ਦੁਸ਼ਮਣਾਂ ਨੂੰ ਤੇ ਸਿੱਖਾਂ ਨੂੰ ਪਾਣੀ ਪਿਆਉਣ ਦੀ ਸੇਵਾ ਕਰਕੇ ਆਪਣਾ ਜੀਵਨ ਸਫਲਾ ਕੀਤਾ। ਹੁਣ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਕਹਿੰਦੇ, ਭਾਈ ਕਲ ਮੈਂ ਏਕ ਨਾਮ ਕਿਰਪਾ ਨਿਧ ਜਾਹੇ ਜਪੈ ਗਤ ਪਾਵੈ। ਕਹਿੰਦੇ ਇੱਕ ਉਹ ਪਰਮਾਤਮਾ ਦਾ ਨਾਮ ਤੇ ਉਹਦੇ ਦਰ ਦੀ ਸੇਵਾ ਹੈ, ਜਿਸ ਨੂੰ ਕਰਕੇ ਤੇ ਜਿਸ ਨੂੰ ਜਪ ਕੇ ਇਹ ਮਨੁੱਖ ਗਤ ਪਾ ਲੈਂਦਾ, ਆਪਣਾ ਜੀਵਨ ਸਫਲਾ ਬਣਾ ਲੈਂਦਾ ਹੈ।
ਔਰ ਧਰਮ ਤਾ ਕੈ ਸਮ ਨਾਹਨ, ਇਹ ਬਿਦ ਵੇਦ ਬਤਾਵੈ।
ਸਤਿਗੁਰੂ ਕਹਿੰਦੇ ਜਿੰਨੇ ਵੀ ਧਰਮ ਗ੍ਰੰਥ ਨੇ, ਵੇਦ ਸਿਮਰਤੀਆਂ, ਹੋਰ ਧਾਰਮਿਕ ਗ੍ਰੰਥ, ਸਾਰੇ ਪਾਤਸ਼ਾਹ ਕਹਿੰਦੇ ਇਹੀ ਦੱਸਦੇ ਆ ਕਿ ਪਰਮਾਤਮਾ ਦੇ ਨਾਮ ਦੇ ਤੁਲ ਕੋਈ ਵੀ ਐਸਾ ਧਰਮ ਨਹੀਂ, ਕੋਈ ਵੀ ਐਸਾ ਕਰਮ ਨਹੀਂ, ਕੋਈ ਐਸਾ ਸਾਧਨ ਨਹੀਂ ਜਿਸ ਦੇ ਨਾਲ ਮਨੁੱਖ ਨੂੰ ਇਹ ਭਗਤੀ ਦੀ ਦਾਤ ਹਾਸਲ ਹੋ ਜਾਵੇ। ਕਿਉਂਕਿ ਕਲ ਮਹਿ ਇਹੋ ਪੁੰਨ ਗੁਣ ਗੋਬਿੰਦ ਗਾਹੇ ਸਭ ਸੈ ਨੂੰ ਕਿਰਪਾਲ ਸੰਭਾਲੇ ਸਾਹੇ ਸਾਹੇ। ਸਤਿਗੁਰੂ ਕਹਿੰਦੇ ਇਹ ਕਰਮ ਕਰਨ ਦੇ ਨਾਲ ਮਨੁੱਖ ਇਸ ਭਗਤੀ ਦੀ ਦਾਤ ਨੂੰ ਹਾਸਲ ਕਰ ਸਕਦਾ ਹੈ ਤੇ ਜਮਾਂ ਦੀ ਤਰਾਸ ਦੇ ਡਰ ਨੂੰ ਖਤਮ ਕਰ ਸਕਦਾ ਹੈ।